Nawanshahr Doaba YouTube channel ਇਸ ਵੇਲੇ ਪਹੁੰਚ ਚੁੱਕਾ ਆ ਪਿੰਡ ਗਰਚਾ ਦੀ ਦਾਣਾ ਮੰਡੀ ਦੇ ਵਿੱਚ। ਅਸੀਂ ਅਕਸਰ ਹੀ ਪਿੰਡ ਗਰਚਾ ਦੀ ਜਿਹੜੀ ਦਾਣਾ ਮੰਡੀ ਹੈਗੀ ਆ, ਇੱਥੇ ਇਹ ਇੱਕ ਪਸ਼ੂਆਂ ਦਾ ਹਸਪਤਾਲ ਆ ਔਰ ਦੂਸਰਾ ਜਿਹੜਾ ਬਿਜਲੀ ਦਫ਼ਤਰ ਵੀ ਇੱਥੇ ਹੀ ਹੈਗਾ ਆ ਔਰ ਕਮਿਊਨਿਟੀ ਹਾਲ ਵੀ ਇੱਥੇ ਹੈਗਾ ਆ। ਅਸੀਂ ਪਿਛਲੀਆਂ ਪੰਚਾਇਤਾਂ ਵੇਲੇ ਸਮੇਂ ਵੀ ਇੱਥੇ ਦੀਆਂ ਸਮੱਸਿਆਵਾਂ ਨੂੰ ਅਸੀਂ ਲਗਾਇਆ ਸੀ, ਅਸੀਂ ਦੱਸਿਆ ਸੀ, ਪਰ ਸਮੱਸਿਆਵਾਂ ਜਿਉਂ ਦੀਆਂ ਤਿਉਂ ਬਣੀਆਂ ਰਹੀਆਂ। ਬੇਸ਼ੱਕ ਪੰਚਾਇਤਾਂ ਬਦਲੀ ਗਈਆਂ, ਪਰ ਇੱਥੇ ਕਿਸੇ ਨੇ ਧਿਆਨ ਨਹੀਂ ਦਿੱਤਾ। ਹੁਣ ਸਾਨੂੰ ਪਤਾ ਲੱਗਾ ਆ ਕਿ ਜਿਹੜਾ ਬਿਜਲੀ ਦਫ਼ਤਰ ਆ ਇੱਥੇ ਦਾ, ਉਸ ਨੂੰ ਸੱਤ ਪਿੰਡ ਲੱਗਦੇ ਹੈਗੇ ਆ। ਬਿਜਲੀ ਦਫ਼ਤਰ ਨੂੰ ਸੱਤ ਪਿੰਡ ਲੱਗਦੇ ਆ। ਉਸ ਬਿਜਲੀ ਦਫ਼ਤਰ ਦੀ ਜਿਹੜੀ ਹਾਲਤ ਹੈਗੀ ਆ, ਕਾਫੀ ਖਸਤਾ ਹੈਗੀ ਆ, ਕਿਉਂਕਿ ਉਸ ਦੇ ਵਿੱਚ ਮਟੀਰੀਅਲ ਵੀ ਪਿਆ ਹੁੰਦਾ ਆ। ਜਿਹੜਾ ਇਹ ਬਿਜਲੀ ਦਫ਼ਤਰ ਆ, ਉਸ ਦੇ ਵਿੱਚ ਜਿਹੜਾ ਕੋਈ ਵੇਸਟੇਜ ਵਗੈਰਾ ਜਿਹੜੀ ਆ ਲਾਈ ਹੁੰਦੀ ਆ ਇੱਧਰੋਂ ਉੱਧਰੋਂ, ਉਹ ਵੀ ਉੱਥੇ ਪਈ ਹੁੰਦੀ ਆ, ਨਵਾਂ ਸਮਾਨ ਵੀ ਪਿਆ ਹੁੰਦਾ ਆ। ਪਰ ਸਾਨੂੰ ਪਤਾ ਲੱਗਾ ਕਿ ਇਹ ਜਿਹੜਾ ਬਿਜਲੀ ਦਫ਼ਤਰ ਆ, ਇਸ ਦੀ ਹਾਲਤ ਬੜੀ ਖਸਤਾ ਹੈਗੀ ਆ। ਆਓ ਆ ਜਾ ਕੇ ਦੇਖਦੇ ਆ ਕਿ ਇੱਥੇ ਦੇ ਕੀ ਹਾਲਾਤ ਨੇ। ਔਰ ਨਵੀਂ ਪੰਚਾਇਤ ਬਣੀ ਹੈਗੀ ਆ, ਪਿੰਡ ਵਾਸੀਆਂ ਨੂੰ ਨਵੀਂ ਪੰਚਾਇਤ ਤੋਂ ਬਹੁਤ ਹੀ ਆਸਾਂ ਨੇ, ਉਮੀਦਾਂ ਨੇ ਕਿ ਜੋ ਵੀ ਮਾਮਲਾ ਇਸ ਪੰਚਾਇਤ ਦੇ ਧਿਆਨ ਦੇ ਤਹਿਤ ਲਿਆਂਦਾ ਜਾਏਗਾ, ਪੰਚਾਇਤ ਉਸ ਮਾਮਲੇ ਵੱਲ ਤੁਰੰਤ ਧਿਆਨ ਦੇ ਕੇ ਉਸ ਦਾ ਹੱਲ ਕਰੇਗੀ। ਸੋ Nawanshahr Doaba YouTube channel ਨਵੀਂ ਬਣੀ ਪੰਚਾਇਤ ਦੇ ਧਿਆਨ ਦੇ ਵਿੱਚ ਪਿੰਡ ਗਰਚਾ ਦਾ ਜੋ ਬਿਜਲੀ ਦਫ਼ਤਰ ਹੈਗਾ ਆ, ਉੱਥੇ ਦੀਆਂ ਕੀ ਸਮੱਸਿਆਵਾਂ ਨੇ, ਉੱਥੇ ਜਾ ਕੇ ਨਵੀਂ ਬਣੀ ਪੰਚਾਇਤ ਦੇ ਧਿਆਨ ਦੇ ਵਿੱਚ ਇਹ ਜਿਹੜਾ ਮਾਮਲਾ ਉਹ ਲਿਆਉਣਾ ਚਾਹੁੰਦੇ ਆ। ਫਿਰ ਦੇਖਦੇ ਆ ਕਿ ਨਵੀਂ ਬਣੀ ਪੰਚਾਇਤ ਇਸ ਮਾਮਲੇ ਨੂੰ ਕਦ ਤੱਕ ਹੱਲ ਕਰ ਦਿੰਦੀ ਆ ਤੇ ਬਿਜਲੀ ਦਫ਼ਤਰ ਦਾ ਸੁਧਾਰ ਕਰ ਦਿੰਦੇ ਆ। ਆਓ ਦੇਖਦੇ ਆ ਇੱਕ ਰਿਪੋਰਟ। ਤੁਸੀਂ ਗਰਚਾ ਪਿੰਡ ਦਾ ਬਿਜਲੀ ਦਫ਼ਤਰ ਦੇਖ ਸਕਦੇ ਹੈਗੇ ਆ। ਇਹ ਪਿੰਡ ਜਿਹੜਾ ਗਰਚਿਆਂ ਦਾ ਬਿਜਲੀ ਦਫ਼ਤਰ ਹੈ, ਇਹ ਹੋਰ ਪਿੰਡਾਂ ਨੂੰ ਵੀ ਲੱਗਦਾ ਹੈਗਾ ਆ, ਪਰ ਇਹਦੇ ਤੁਸੀਂ ਹਾਲਾਤ ਦੇਖ ਸਕਦੇ ਆ ਕਿ ਦੇਖੋ।
ਸੱਤ ਪਿੰਡ ਆ।
ਇਹ ਕਿੰਨੇ ਪਿੰਡ ਆ ਭਾਜੀ?
ਸੱਤ ਪਿੰਡ ਆ ਜੀ।
ਕੀ ਨਾਂ ਕੀ ਤੁਹਾਡਾ?
ਮੇਰਾ ਸਰ ਜੀ ਬਿੰਦਰ ਆ ਨਾਮ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਰ ਠੇਕੇ ਦੇ ਅੰਡਰ ਲਾਈਨ ਆਪਣੇ CHP staff 'ਚ ਕੰਮ ਕਰਦਾ ਜੀ।
ਅੱਛਾ, ਕਿੰਨੇ ਪਿੰਡ ਆ ਇਹਦੇ 'ਚ?
ਇਹ 'ਚ ਸਰ ਹੈਗਾ ਗਰਚਾ, ਮਹਿਰੋਪੁਰ, ਮੱਲਪੁਰ, ਮਾਹਲਾਂ ਤੇ ਬਹਾਦਰਪੁਰ।
ਹਾਂ।
ਉਸ ਤੋਂ ਬਾਅਦ ਜੀ ਗੜ੍ਹ ਪਧਾਣਾ ਤੇ ਸਰ ਬੁਰਜ ਟਹਿਲ 10, ਘੱਟੋ ਘੱਟ ਸੱਤ ਪਿੰਡ ਆ।
ਸੱਤ ਪਿੰਡ ਆ ਇੱਥੇ। ਮੈਂ ਕਹਿੰਦਾ ਸਮਾਨ ਵੀ ਬਿਜਲੀ ਦਾ ਪਿਆ ਹੁੰਦਾ ਨਾ?
ਹਾਂਜੀ, ਤੇ ਦੂਜੇ ਨੰਬਰ ਤੇ ਸਰ ਇਹ ਮੋਟਰਾਂ ਵਾਲਾ ਫੀਡਰ ਵੀ ਆ ਦੋ। ਮੱਲਪੁਰ, ਇਹ ਮਹਿਰੋਪੁਰ ਮੋਟਰਾਂ ਵਾਲਾ ਤੇ ਗਰਚਾ ਮੋਟਰਾਂ ਵਾਲਾ।
ਅੱਛਾ।
ਦੇਖ ਲਓ ਸਰ ਸਾਰਾ।
ਇੱਥੇ ਕਮੀ ਕੀ ਆ ਮੇਨ?
ਕਮੀ ਸਰ ਹੁਣ ਤੁਸੀਂ ਦੇਖ ਲਓ, ਆਹ ਦਰਵਾਜ਼ੇ ਟੁੱਟੇ ਹੋਏ ਆ।
ਆ ਤੁਸੀਂ ਦੇਖ ਸਕਦੇ ਆ ਦਰਵਾਜ਼ਿਆਂ ਦੇ ਕੀ ਹਾਲਾਤ ਨੇ। ਆਹ ਦੇਖੋ, ਵਿੱਚ ਕਿੱਲੇ ਹੀ ਹੈ ਨਹੀਂ ਗੇ ਔਰ ਸਿਰਫ ਇੱਕ ਇੱਟ ਦੇ ਉੱਪਰ ਆ ਟਿਕਿਆ ਹੋਇਆ। ਇੱਥੇ ਦੇਖੋ, ਆਹ ਸਮਾਨ ਹੁੰਦਾ ਆ ਬਿਜਲੀ ਦਾ, ਇਹ ਕੀਮਤੀ ਸਮਾਨ ਹੁੰਦਾ ਆ। ਔਰ ਜਿਹੜਾ ਇਹ ਸਮਾਨ ਹੁੰਦਾ ਆ, ਇਹਨਾਂ ਨੇ ਇਹ ਹਿਸਾਬ ਕਿਤਾਬ ਵੀ ਦੇਣਾ ਹੁੰਦਾ ਆ।
ਹਾਂਜੀ, ਦਿੰਦੇ ਆ ਜੀ।
ਰਿਕਾਰਡ ਦੇ ਵਿੱਚ ਇਹ ਹਿਸਾਬ ਹੁੰਦਾ ਹੈ ਤਾਰਾਂ ਦਾ। ਇਸ ਤਰ੍ਹਾਂ ਨਾ ਸਮਝੋ ਕਿ ਇਹ ਕਬਾੜ ਪਿਆ ਹੋਇਆ ਆ, ਇਹ ਕਬਾੜ ਨਹੀਂ ਹੁੰਦਾ।
ਇਹ ਦੇਣਾ ਪੈਂਦਾ।
ਇਹਦਾ ਜਿਹੜਾ ਹੈ ਇੱਕ ਇੱਕ ਚੀਜ਼ ਦਾ ਹਿਸਾਬ ਜਿਹੜਾ ਆ, ਉਹ ਗੌਰਮੈਂਟ ਨੂੰ, ਸਰਕਾਰ ਨੂੰ, ਮਹਿਕਮੇ ਨੂੰ ਦੇਣਾ ਪੈਂਦਾ ਹੈਗਾ ਆ।
ਸਰ, ਕਬਾੜ ਬੋਰੇ ਚ ਪਾਇਆ ਪਿਆ ਉਹ।
ਹਾਂਜੀ।
ਉਹ ਬੋਰੇ ਚ ਪਾਇਆ ਦੇਖ ਲਓ, ਭਰਿਆ ਆ ਬੋਰਾ, ਉਹ ਸਾਹਮਣੇ ਆ ਸਰ, ਸਾਹਮਣੇ ਉਹ ਪਿਆ।
ਹਾਂ, ਔਰ ਹਾਂਜੀ, ਆਹ ਤੁਸੀਂ ਸਾਰਾ ਦੇਖ ਸਕਦੇ ਹੈਗੇ ਆ।
ਅਸੀਂ ਵੇਚ ਨਹੀਂ ਸਕਦੇ।
ਪਰ ਇਹਨੂੰ ਵੇਚ ਨਹੀਂ ਸਕਦੇ?
ਨਹੀਂ ਸਰ, ਅਸੀਂ ਵੇਚ ਨਹੀਂ ਸਕਦੇ।
ਅੱਛਾ, ਵੇਚ ਨਹੀਂ ਸਕਦੇ।
ਜੇ ਸਰ ਅਸੀਂ ਵੇਚਦੇ ਆ, ਹਾਂ, ਕੱਲ੍ਹ ਨੂੰ ਸਾਡੇ ਤੇ ਰਿਪੋਰਟ ਆ ਜਾਣੀ ਆ।
ਰਿਪੋਰਟ ਆ ਜਾਣੀ ਆ। ਆਹ ਤੁਸੀਂ ਦੇਖ ਸਕਦੇ ਆ ਇੱਥੇ ਹਾਲਾਤ ਕੀ ਆ। ਦੇਖੋ, ਆਹ ਮੀਟਰ ਪਿਆ ਆ, ਆਹ ਤੁਹਾਨੂੰ ਦਿਖਾਉਂਦੇ ਆ। ਕੀ ਇਹ ਬਿਜਲੀ ਵਾਲੇ ਇਨਸਾਨ ਨਹੀਂ ਹੈ? ਇਹਨਾਂ ਦੇ ਨਾ ਹੀ ਤਾਂ ਬੈਠਣ ਨੂੰ ਜਗ੍ਹਾ, ਉੱਪਰ ਛੱਤ ਦੇ ਹਾਲਾਤ ਦੇਖ ਸਕਦੇ ਆ।
ਬੈਠੇ ਤੇ ਡਿੱਗ ਪਏ ਜੀ ਇੱਥੇ, ਐਡਾ ਐਡਾ ਖੜੀਪੜ।
ਕਿ ਤੁਸੀਂ ਦੇਖ ਸਕਦੇ ਹੈਗੇ ਆ, ਇਹ ਜਿਹੜਾ ਦਫ਼ਤਰ ਹੈਗਾ ਬਿਜਲੀ ਦਾ, ਇਹਦੇ ਤੁਸੀਂ ਹਾਲਾਤ ਦੇਖ ਸਕਦੇ ਆ। ਅਸੀਂ ਕਈ ਵਾਰ ਆਹ ਕੁਰਸੀਆਂ ਦਾ ਵੀ ਇਹਨਾਂ ਦਾ ਦੇਖ ਸਕਦੇ ਆ ਕਿ ਜੋੜ ਲਾ ਕੇ
ਮੁੱਲ ਲਈਆਂ ਸੀ ਚਾਰ ਕੁਰਸੀਆਂ।
ਉਹਨੂੰ ਵੀ ਜੋੜ ਲਾਏ ਹੋਏ ਆ।
ਟੁੱਟ ਗਈਆਂ, ਮੁੱਲ ਲਈਆਂ ਸੀ।
ਮੁੱਲ ਲਈਆਂ ਸੀ ਆਪਣੇ ਖਰਚੇ ਤੇ?
ਆਪਣੇ ਖਰਚੇ ਤੇ ਜੀ। ਪ੍ਰਵਿੰਦਰ ਲਾਈਨਮੈਨ ਹੈ ਇੱਥੇ। ਹਾਂ। ਜਿਹਦੇ ਮੈਂ ਤੇ ਪ੍ਰਵਿੰਦਰ ਭਾਜੀ ਦੋਏ ਡਿਊਟੀ ਕਰਦੇ ਆ ਇੱਥੇ। ਅੱਛਾ। ਪ੍ਰਵਿੰਦਰ ਨੇ ਆਪਣੇ ਕੋਲੋਂ ਪੈਸੇ ਲਾ ਕੇ ਲਈਆਂ ਸੀ, ਟੁੱਟ ਗਈਆਂ ਜੀ।
ਟੁੱਟ ਗਈਆਂ।
ਸਾਡੇ ਕੋਲ ਤਾਂ ਬੈਠਣ ਉੱਠਣ ਨੂੰ ਵੀ ਕੁਛ ਹੈ ਨਹੀਂ।
ਇੱਥੇ ਦੇਖੋ ਜੀ, ਨਾ ਤਾਂ ਕੋਈ ਬੈਠਣ ਨੂੰ ਜਗ੍ਹਾ ਹੈਗੀ ਆ, ਕੁਛ ਵੀ ਇੱਥੇ ਜਿਹੜਾ ਆ ਕਿਹਾ ਜਾ ਸਕਦਾ ਆ। ਇਹ ਬਿਜਲੀ ਦਫ਼ਤਰ ਆ, ਤੁਸੀਂ ਮੰਡੀ ਦੇਖ ਸਕਦੇ ਆ, ਮੰਡੀ ਦੇ ਅੰਦਰ ਆ, ਪਿੰਡ ਤੋਂ ਇਹ ਜਿਹੜਾ ਬਾਹਰ ਹੈਗਾ ਬਿਜਲੀ ਦਫ਼ਤਰ, ਪਰ ਇਹਦੇ ਹਾਲਾਤ ਦੇਖ ਸਕਦੇ ਆ। ਇਹ ਵੀ ਤੇ ਅਕਸਰ ਇਨਸਾਨ ਨੇ ਨਾ। ਇੱਥੇ ਜਿਹੜੇ ਦਰਵਾਜ਼ੇ ਟੁੱਟੇ ਪਏ ਨੇ, ਕੱਲ੍ਹ ਨੂੰ ਕੋਈ ਸਮਾਨ
ਕੋਈ ਪਾਣੀ ਦੀ ਨਹੀਂ ਸੁਵਿਧਾ ਸਾਨੂੰ ਜੀ।
ਨਹੀਂ, ਪਾਣੀ ਤੇ ਆ ਗਿਆ ਜੀ ਇੱਥੇ।
ਨਹੀਂ, ਉਹ ਸਰ ਹਸਪੀਟਲ ਤੇ ਹੀ ਆ।
ਔਰ ਤੁਸੀਂ ਚਾਹੁੰਦੇ ਆ ਕਿ ਇੱਥੇ ਤੱਕ ਵੀ ਆ ਜਾਵੇ?
ਅਸੀਂ ਚਾਹੁੰਦੇ ਆ ਜੀ, ਉਹੀ ਟੂਟੀ ਭਾਵੇਂ ਬਾਹਰ ਵੀ ਲੱਗ ਜਾਵੇ ਤਾਂ ਅਸੀਂ ਉੱਥੋਂ ਭਰ ਲਿਆ ਕਰਾਂਗੇ, ਸਾਨੂੰ ਕੋਈ ਦਿੱਕਤ ਨਹੀਂ।
ਅੱਛਾ, ਤੁਸੀਂ ਚਾਹੁੰਦੇ ਕਿ ਇੱਥੇ ਤੱਕ ਪਾਣੀ ਦੀ ਵੀ ਸਹੂਲਤ ਤੁਹਾਡੇ ਆ ਜਾਵੇ।
ਹਾਂਜੀ, ਹਾਂਜੀ। ਸਰ, ਅਸੀਂ ਮੋਟਰਾਂ ਤੋਂ ਭਰੀਦਾ ਆ ਪਾਣੀ। ਹਾਂ। ਤੁਹਾਨੂੰ ਪਤਾ ਕਿ
ਨਹੀਂ, ਆਹ ਤੇ ਨੇੜੇ ਹੀ ਆ ਹਸਪਤਾਲ ਤਾਂ ਵੈਸੇ।
ਉਹ ਸਰ ਅੰਦਰ ਆ ਨਾ, ਜਿੰਦਾ ਲਾ ਦਿੰਦੇ ਆ ਉਹ।
ਅੱਛਾ, ਤੁਸੀਂ ਚਾਹੁੰਦੇ ਕੋਈ ਬਾਹਰ, ਮਤਲਬ
ਕਨੈਕਸ਼ਨ ਹੋਵੇ ਸਰ। ਸਰ ਜੀ, ਕੋਈ ਹੋਰ ਵੀ ਵਿਅਕਤੀ ਪਾਣੀ ਪੀ ਸਕਦਾ।
ਹਾਂ, ਕਿ ਉਹ ਦਫ਼ਤਰ ਤੇ ਖੁੱਲ੍ਹਾ ਹੀ ਰਹਿਣਾ ਆ।
ਦਫ਼ਤਰ ਖੁੱਲ੍ਹਾ ਰਹਿਣਾ ਆ ਜਦੋਂ
ਜੇ ਟੈਂਕੀ ਰੱਖ ਕੇ ਜਾਂ ਕੁਛ ਰੱਖ ਕੇ ਕੁਛ।
ਅਸੀਂ ਸਰ ਕਹਿੰਦੇ ਇੱਥੇ ਲਾ ਦੇਣ ਸਾਡੇ।
ਇੱਥੇ ਟੂਟੀ ਲਾ ਦੇਣ। ਇਹ ਦੇਖੋ ਜੀ, ਇਹਨਾਂ ਦੀ ਮੰਗ ਹੈਗੀ ਆ। ਵੈਸੇ ਹੁਣ ਪੰਚਾਇਤ ਜਿਹੜੀ ਆ, ਉਹ ਨਵੀਂ ਆ ਚੁੱਕੀ ਹੈਗੀ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀ ਇਹ ਨਵੀਂ ਪੰਚਾਇਤ ਆਈ ਆ, ਇਹਨਾਂ ਦੇ ਸਰਪੰਚ ਸਾਹਿਬ ਜਾਂ ਉਹਨਾਂ ਜਿਹੜੇ ਉਹਨਾਂ ਦੇ ਘਰ ਦੇ ਜਿਹੜੇ ਹੈਗੇ ਆ, ਉਹ ਮੈਂਬਰ ਪੰਚਾਇਤ ਹੈਗੇ ਆ, ਉਹਨਾਂ ਨਾਲ ਕੋਈ ਗੱਲ ਕਰੀਏ ਕਿ ਇਹ ਬਿਜਲੀ ਦਫ਼ਤਰ ਦਾ ਜਿਹੜਾ ਆ, ਉਹ ਕੀ ਇਹਦਾ ਹੱਲ ਕਰਨਗੇ। ਦਰਵਾਜ਼ੇ ਟੁੱਟੇ ਪਏ ਹੋਏ ਨੇ, ਕੀ ਪਾਣੀ ਦਾ ਇੱਥੇ ਪ੍ਰਬੰਧ ਹੋ ਸਕਦਾ ਆ? ਕਿਉਂਕਿ ਕਈ ਪਿੰਡ ਜਿਹੜੇ ਆ, ਇਸ ਪਿੰਡ ਨੂੰ ਜਿਹੜੇ ਆ ਉਹ ਲੱਗਦੇ ਹੈਗੇ ਆ, ਮਤਲਬ ਇਸ ਬਿਜਲੀ ਦਫ਼ਤਰ ਨੂੰ ਲੱਗਦੇ ਹੈਗੇ ਆ, ਪਰ ਇੱਥੇ ਦੇ ਹਾਲਾਤ ਜਿਹੜੇ ਆ, ਉਹ ਜਿਹੜੇ ਕਹਿੰਦੇ ਆ ਤਰਸਯੋਗ ਆ। ਆਹ ਤੁਸੀਂ ਹਾਲਾਤ ਤੁਹਾਨੂੰ ਅਸੀਂ ਦਿਖਾ ਰਹੇ ਹੈਗੇ ਆ।
ਇਹ ਦਫ਼ਤਰ ਦਾ ਜਿਹੜਾ ਹਾਲ ਹੈਗਾ ਆ, ਇਹ ਤੁਸੀਂ ਸਾਰਾ ਹਾਲ ਦੇ
ਸਰ, ਇੱਕ ਬੇਨਤੀ ਹੋਰ ਕਰਨੀ ਆ।
ਹਾਂਜੀ, ਹਾਂਜੀ, ਕੈਮਰਾ ਚੱਲ ਰਿਹਾ, ਕੋਈ ਨਹੀਂ, ਕਰੋ।
ਸਰ ਨਾ, ਆਹ ਮੈਂਥਾ ਪਲਾਟ ਹੈ ਜੀ ਗਰਚਿਆਂ ਦਾ। ਸਰ, ਅਸੀਂ ਨਾ ਉੱਥੇ ਦੋ ਵਾਰੀ ਟਰਾਂਸਫਾਰਮ ਬਦਲ ਦਿੱਤਾ। ਹਾਂ। ਸਰ, ਉਹਦਾ ਚਾਰ ਵਾਰੀ ਤੇਲ ਚੋਰੀ ਹੋ ਗਿਆ।
ਚੋਰੀ ਹੋ ਗਿਆ।
ਚਾਰ ਵਾਰੀ।
ਚਾਰ।
ਤੇ ਹੁਣ ਸਰ, ਆਹ ਦੇਖ ਲਓ, ਆਹ ਬਣਾਉਂਦੇ ਆ।
ਅੱਛਾ, ਇਹ ਤੁਸੀਂ
ਆਪ ਮਿਹਨਤ ਕਰਦੇ ਆ। ਹਾਂ। ਮੈਂ ਆਪ ਬਿਲਡਿੰਗ ਦਾ ਵੀ ਕੰਮ ਕਰਦਾ, ਮੈਂ ਬਿਜਲੀ ਦਾ ਤਾਂ ਬਿਜਲੀ ਦਾ ਹੁਣ ਕਰਦਾ।
ਨਾਲੇ ਜਿਹੜਾ ਕੰਮ ਕਰਦੇ, ਨਾਲ ਇਹ ਵੀ ਕਰ ਰਹੇ ਆ।
ਸਰ, ਦੇਖ ਲਓ, ਮੈਂ ਆਪ ਬਣਾਉਣ ਲੱਗਾ ਹਾਂ।
ਤੇ ਮਤਲਬ ਚੋਰਾਂ ਤੋਂ ਵੀ।
ਹਾਂਜੀ, ਵੀ ਜਾਇਜ਼ ਜਿਹਾ ਰਹਿ ਜਾਵੇ, ਜ਼ਿਮੀਂਦਾਰ ਦਾ ਜ਼ਿਆਦਾ ਖਰਚਾ ਨਾ ਹੋਵੇ।
ਜ਼ਿਆਦਾ ਖਰਚਾ ਨਾ ਹੋਵੇ। ਇਹ ਦੇਖੋ, ਇਹਨਾਂ ਵੱਲੋਂ ਵੀ ਇੱਕ ਲੋਕ ਸੇਵਾ ਕਹਿ ਸਕਦੇ ਆ, ਹਾਂਜੀ, ਇਹ ਕੀਤਾ ਜਾ ਰਿਹਾ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇੱਥੇ ਦੇ ਜਿਹੜੀ ਨਵੀਂ ਪੰਚਾਇਤ ਬਣੀ ਆ, ਸਾਨੂੰ ਨਵੀਂ ਪੰਚਾਇਤ ਤੋਂ ਪਿੰਡ ਵਾਲਿਆਂ ਨੂੰ ਵੀ ਬਹੁਤ ਉਮੀਦਾਂ ਨੇ। ਹਾਲੇ ਉਹ ਬਣੀ ਹੈਗੀ ਆ, ਇਹ ਕੋਈ ਸ਼ਿਕਾਇਤ ਨਹੀਂ ਹੈਗੀ, ਪਰ ਜੋ ਕਮੀ ਹੈਗੀ ਆ, ਅਸੀਂ ਆਪਣੇ Nawanshahr Doaba YouTube channel ਤੇ ਦਿਖਾ ਰਹੇ ਆ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਜੋ ਇਹਨਾਂ ਨੇ ਡਿਮਾਂਡ ਕੀਤੀ ਹੈ। ਇਹਨਾਂ ਦੀ ਡਿਮਾਂਡ ਨਹੀਂ, ਇਹ ਪਿੰਡ ਵਾਲਿਆਂ ਦੀ ਡਿਮਾਂਡ ਹੈਗੀ ਆ ਕਿ ਇੱਥੇ ਦਫ਼ਤਰ ਵਧੀਆ ਹੋਏਗਾ ਤਾਂ ਕੋਈ ਨਾ ਕੋਈ ਬੰਦਾ ਆ ਕੇ ਬੈਠ ਜਾਂਦਾ ਆ, ਪਾਣੀ ਦਾ ਪ੍ਰਬੰਧ ਹੋਏਗਾ ਤੇ ਕੋਈ ਪਾਣੀ ਪੀ ਸਕੇਗਾ। ਨਵਾਂ ਸ਼ਹਿਰ, ਹਾਂਜੀ।
ਪ੍ਰਵਿੰਦਰ ਲਾਈਨਮੈਨ ਨੇ ਕਹੀ ਇਹ ਗੱਲ ਵੀ ਕੋਈ ਗੱਲ ਨਹੀਂ, ਜਿੰਨਾ ਕੁ ਮੈਂ 10,000 ਦਿੱਤਾ, ਉਹ ਕਹਿੰਦਾ ਵੀ ਮਾਲ ਮੂਲ ਲਿਆ ਕੇ ਜਾਨੋ।
ਅੱਛਾ, ਕੋਲੋਂ ਹੀ ਪੈਸੇ ਪਾ ਕੇ ਕਰ ਰਹੇ ਆ
ਪੈਸੇ ਕੰਮ। ਦਿੱਤੇ ਸਾਨੂੰ, ਉਹ ਜ਼ਿਮੀਂਦਾਰਾਂ ਨੇ ਦੇਣੇ ਆ।
ਦੇਣੇ ਆ, ਠੀਕ ਹੈ।
ਕਿਉਂਕਿ ਅਸੀਂ ਤਾਂ ਲੋਹੇ ਦੇ ਲੈਣੇ ਆ ਜੀ।
ਲੋਹੇ ਦੇ ਲੈਣੇ, ਬਾਕੀ ਮਿਹਨਤ ਤੁਹਾਡੀ ਹੈਗੀ ਆ।
ਕੁਛ ਨਹੀਂ ਲੈਣਾ।
ਸੋ ਮੇਨ ਤਾਂ ਇਹ ਆ ਕਿ ਇਹਦਾ ਦਫ਼ਤਰ ਦਾ ਜਿਹੜਾ ਉਹ ਸੁਧਾਰ ਕੀਤਾ ਜਾਵੇ, ਤਾਂ ਜੋ ਜਿਹੜੀ ਆ ਇਹ ਕਮੀ ਜਿਹੜੀ ਆ ਦੂਰ ਹੋਵੇ।
ਅਸੀਂ ਤਾਂ ਜੀ ਬਹੁਤ ਸ਼ੁਕਰ ਕਰੂੰਗੇ ਜੇ ਸਾਡਾ ਆਹ ਕੰਮ ਹੋ ਜਾਵੇ, ਸਹੀ ਗੱਲ ਹੈ ਜੀ। ਸ਼ੁਕਰ ਕਰਦੇ ਆ, ਰੈਡੀ ਹੋ ਜਾਵੇ ਜੀ। ਕਈ ਵਾਰੀ ਡਰ ਲੱਗਦਾ ਰਹਿੰਦਾ ਛੱਤ ਉੱਪਰੋਂ ਡਿੱਗ ਨਾ ਪਵੇ, ਕਿਉਂਕਿ ਇੱਥੇ ਆਉਣਾ ਪੈਂਦਾ ਹੈ, ਪ੍ਰਸ਼ਾਦਾ ਰੋਟੀ ਪਾਣੀ ਛਕਣਾ ਹੁੰਦਾ ਆ ਕੇ ਦੁਪਹਿਰ ਨੂੰ। ਹਾਂ। ਇੱਕ ਵਾਰੀ ਉੱਥੇ ਬੈਠੇ ਜੀ, ਉੱਪਰੋਂ ਖੜੀਪੜ ਡਿੱਗ ਪਿਆ ਐਡਾ। ਅੱਛਾ। ਐਡਾ ਬੜਾ ਖੜੀਪੜ।
ਸੋ ਅਸੀਂ ਨਵੀਂ ਪੰਚਾਇਤ ਤੋਂ ਉਮੀਦ ਰੱਖਾਂਗੇ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਉਹ ਇਹਦੇ ਬਾਰੇ ਜਿਹੜਾ ਆ ਜਲਦ ਤੋਂ ਜਲਦ ਜਿਹੜਾ ਇਹਦੇ ਵੱਲ ਧਿਆਨ ਦੇ ਕੇ।
ਸਰਪੰਚ ਸਾਹਿਬ ਗਰਚੇ ਵਾਲੇ ਜਿਹੜੇ ਹੁਣ ਸਰਪੰਚ ਸਾਹਿਬ ਬਣੇ ਆ ਨਾ, ਮਿਸਿਜ਼ ਉਹਨਾਂ ਦੇ ਵਾਈਫ ਹੈ ਨਾ।
ਹਾਂਜੀ, ਉਹਨਾਂ ਦੀ ਮਿਸਿਜ਼ ਆ ਉਹਨਾਂ ਦੀ।
ਹਾਂ। ਤੇ ਉਹ ਇੱਥੇ ਆਏ ਵੀ ਆ, ਉਹਨੇ ਕਿਹਾ ਸਾਨੂੰ, ਕਹਿੰਦੇ ਯਾਰ ਤੇਰਾ ਇਹ ਕੰਮ ਤੁਹਾਡਾ ਕਰਾ ਕੇ ਦਿੰਦੇ ਆ।
ਚਲੋ ਠੀਕ ਹੈ, ਇਹਨਾਂ ਨੂੰ ਭਰੋਸਾ ਵੀ ਦਿੱਤਾ, ਅਸੀਂ ਵੀ ਚੈਨਲ ਦੇ ਤੌਰ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਹੁਣੇ ਹੀ ਤੁਹਾਨੂੰ ਜਿਹੜੀ ਆ ਬਿਜਲੀ ਦਫ਼ਤਰ ਦਾ ਹਾਲ ਦਿਖਾ ਲਿਆ ਕਿ ਉੱਥੇ ਦੇ ਹਾਲਾਤ ਕੀ ਨੇ, ਦਰਵਾਜ਼ੇ ਟੁੱਟੇ ਹੋਏ ਨੇ ਔਰ ਉੱਥੇ ਸਮਾਨ ਵੀ ਪਿਆ ਹੋਇਆ ਆ। ਉੱਥੇ ਬੈਠਣ ਨੂੰ ਜਗ੍ਹਾ ਤੱਕ ਨਹੀਂ ਹੈਗੀ, ਕੋਈ ਕੁਰਸੀਆਂ ਤੱਕ ਨਹੀਂ ਹੈਗੀਆਂ ਉਹਨਾਂ ਦੇ ਕੋਲ। ਔਰ ਤੁਸੀਂ ਸਾਰੀ ਜਿਹੜੇ ਹਾਲਾਤ ਹੈਗੇ ਆ ਉਹ ਦੇਖੇ ਹੈਗੇ ਆ। ਸੋ ਹੁਣ ਦੇਖਦੇ ਹਾਂ ਕਿ ਨਵੀਂ ਪੰਚਾਇਤ ਜਿਹੜੀ ਆ ਇਹਨੂੰ ਕਦ ਤੱਕ ਹੱਲ ਕਰੇਗੀ। ਚਲੋ ਇਹ ਵੀ ਸੋਚਦੇ ਹਾਂ ਕਿ ਜਦ ਅਸੀਂ ਹੁਣ ਦਾਣਾ ਮੰਡੀ ਦੇ ਵਿੱਚ ਆਏ ਚੁੱਕੇ ਹੈਗੇ ਆ, ਇਹਦੇ ਨਾਲ ਜਿਹੜਾ ਪਸ਼ੂਆਂ ਦਾ ਹਸਪਤਾਲ ਹੈਗਾ ਆ, ਇੱਥੇ ਦੀ ਕੀ ਸਮੱਸਿਆ ਹੈਗੀ ਆ ਤੇ ਇੱਥੇ ਕੀ ਸਮੱਸਿਆ ਆ ਰਹੀ ਹੈਗੀ ਆ, ਉਹ ਵੀ ਜਾਣਦੇ ਹਾਂ, ਤਾਂ ਜੋ ਇਸ ਸਮੱਸਿਆ ਨੂੰ ਵੀ ਪੰਚਾਇਤ, ਨਵੀਂ ਬਣੀ ਪੰਚਾਇਤ ਦੇ ਅਸੀਂ ਧਿਆਨ ਦੇ ਵਿੱਚ ਲਿਆਈਏ ਤੇ ਪੰਚਾਇਤ ਇਸ ਦਾ ਹੱਲ ਕਰੇ।
ਹਸਪਤਾਲ ਦੀ ਦਿੱਖ ਜਿਹੜੀ ਆ ਹੁਣ ਕਾਫੀ ਵਧੀਆ ਬਣ ਚੁੱਕੀ ਹੈਗੀ ਆ। ਅਸੀਂ ਹਰ ਸਾਲ ਜਿਹੜਾ ਇੱਥੇ ਦਾ ਤੁਹਾਨੂੰ ਅਸੀਂ ਦਿਖਾਉਂਦੇ ਆ ਕਿੰਨੀ ਗੰਦਗੀ ਪਈ ਹੁੰਦੀ ਸੀ ਤੇ ਹੁਣ ਕਾਫੀ ਜਿਹੜਾ ਆ ਸਾਫ਼ ਸੁਥਰਾ ਜਿਹੜਾ ਆ ਇਹ ਹਸਪੀਟਲ ਆ। ਅੱਗੇ ਤੇ ਦਰਵਾਜ਼ੇ ਵੀ ਫੁੱਟੇ ਹੋਏ ਹੁੰਦੇ ਸੀਗੇ, ਲੇਕਿਨ ਚਲੋ ਡਾਕਟਰ ਸਾਹਿਬ ਇੱਥੇ ਬੈਠੇ ਹੈਗੇ ਆ, ਇਹਨਾਂ ਤੋਂ ਅਸੀਂ ਜਾਣਦੇ ਹਾਂ ਕਿ ਕੀ ਕੋਈ। ਹਾਂਜੀ, ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਡਾਕਟਰ ਸਤਵੀਰ ਸਿੰਘ ਜੀ।
ਕਿੰਨੇ ਤੋਂ ਕਿੰਨੇ ਆਨੇ ਇੱਥੇ?
ਇਹ ਹੁਣ ਸਰਦੀਆਂ ਦੇ ਵਿੱਚ ਟਾਈਮਿੰਗ ਜਿਹੜੀ 9 ਤੋਂ 3 ਹੈ ਜੀ।
ਅੱਛਾ ਅੱਛਾ।
ਹਾਂਜੀ, ਸਵੇਰੇ 9 ਵਜੇ ਤੋਂ ਲੈ ਕੇ 3 ਵਜੇ ਤੱਕ।
ਤੇ ਛੁੱਟੀ ਕਿਹੜੇ ਦਿਨ ਦੀ ਹੁੰਦੀ ਆ?
ਛੁੱਟੀ ਐਤਵਾਰ ਦੀ ਹੁੰਦੀ ਹੈ ਅਤੇ ਗਜ਼ਟਿਡ ਹੋਲੀਡੇ ਆ।
ਐਤਵਾਰ ਦੀ ਹੁੰਦੀ ਆ। ਅੱਛਾ, ਹੁਣ ਦੇਖੋ ਅਸੀਂ ਇੱਥੇ ਆਏ ਸੀਗੇ, ਬਿਜਲੀ ਦਫ਼ਤਰ ਦਾ ਹਾਲ ਦੇਖਿਆ, ਅਸੀਂ ਸੋਚਿਆ ਵੀ ਚਲੋ ਤੁਹਾਡੇ ਕੋਲ ਵੀ ਜਾਂਦੇ ਜਾਂਦੇ ਪੁੱਛ ਲਈਏ।
ਹਾਂਜੀ ਹਾਂਜੀ। ਬਿਲਕੁਲ ਜੀ।
ਤੇ ਤੁਹਾਡੀ ਤਾਂ ਨਹੀਂ ਕੋਈ ਸਮੱਸਿਆ ਇੱਥੇ ਦੀ?
ਸਾਡੀ ਪਹਿਲਾਂ ਤਾਂ ਦੇਖੋ ਜੀ ਇੱਕ ਪਾਣੀ ਦੀ ਸਮੱਸਿਆ ਸੀ ਜਿਹੜੀ ਨਵੀਂ ਪੰਚਾਇਤ ਨੇ ਹੱਲ ਕਰ ਦਿੱਤੀ ਆ, ਸਾਡੇ ਪੈਪ ਪੈ ਗਏ ਆ।
ਉਹ ਹੱਲ ਹੋ ਗਈ ਆ। ਠੀਕ ਆ।
ਅਤੇ ਦੂਜੀ ਸਾਨੂੰ ਇੱਥੇ ਜਿਹੜੀ ਗਰਾਊਂਡ ਦੇ ਬਾਹਰ ਖੁੱਲ੍ਹਾ ਹੋਣ ਕਰਕੇ ਸਾਨੂੰ ਇੱਥੇ ਬਾਊਂਡਰੀ ਦੀ ਪ੍ਰੋਬਲਮ ਆ ਵੀ ਜੇ ਬਾਊਂਡਰੀ ਬਣ ਜਾਵੇ ਤਾਂ ਸਾਡਾ ਹਸਪਤਾਲ ਹੋਰ ਵਧੀਆ ਬਣ ਸਕਦਾ।
ਕਹਿਣ ਦਾ ਮਤਲਬ ਹੈ ਕਿ ਇਹ ਦਫ਼ਤਰ ਬਹੁਤ ਵਧੀਆ ਬਣ ਜਾਂਦਾ ਜੇ ਚਾਰ ਦੀਵਾਰੀ ਹੋ ਜਾਂਦੀ ਆ, ਤੇ ਦਫ਼ਤਰ ਅਲੱਗ ਤੋਂ ਰਹਿ ਸਕਦਾ ਹੈਗਾ, ਅਲੱਗ ਤੋਂ ਬਣ ਜਾਂਦਾ ਹੈਗਾ।
ਚਾਰ ਦੀਵਾਰੀ ਹੋ ਜਾਵੇ ਤਾਂ ਬਹੁਤ ਵਧੀਆ ਬਣ ਜੂਗਾ। ਦਫ਼ਤਰ ਅਲੱਗ ਤੋਂ ਬਣ ਜੂਗਾ ਜੀ। ਬਿਲਕੁਲ ਜੀ, ਬਿਲਕੁਲ।
ਸੋ ਠੀਕ ਹੈ ਜੀ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਹ ਤੁਹਾਡੀ ਗੱਲ ਜਿਹੜੀ ਆ ਪੰਚਾਇਤ ਤੱਕ ਪਹੁੰਚਾਈਏ।
ਧੰਨਵਾਦ ਜੀ, ਧੰਨਵਾਦ।
ਔਰ ਪੰਚਾਇਤ ਨੇ ਜਿਸ ਤਰ੍ਹਾਂ ਟੂਟੀ ਲਗਾਤੀ ਆ ਕਿ ਇੱਥੇ ਕਦੀ ਪਾਣੀ ਨਹੀਂ ਆਇਆ ਅੱਜ ਤੱਕ, ਕਈ ਸਾਲ ਹੋ ਗਏ, ਮੈਨੂੰ ਲੱਗਦਾ 20-25 ਸਾਲ ਹੋ ਗਏ, ਕੋਈ ਪਾਣੀ ਨਹੀਂ ਪਹੁੰਚਾ ਸਕਿਆ, ਉਹ ਪਹੁੰਚਾ ਦਿੱਤਾ।
ਬਹੁਤ ਧੰਨਵਾਦ ਜੀ। ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਸਾਨੂੰ ਉਮੀਦ ਆ ਕਿ ਇਹ ਵੀ ਤੁਹਾਡਾ ਹੱਲ ਕੀਤਾ ਜਾਏਗਾ।
ਬਿਲਕੁਲ ਜੀ, ਬਹੁਤ ਧੰਨਵਾਦ।
ਸੋ ਸਤਿ ਸ਼੍ਰੀ ਅਕਾਲ।
ਸਤਿ।